ਆਏ।
ਉਹ ਤਕਦੀਰ, ਆਪਾਂ ਨਾ ਥੋੜਾ ਜਿਹਾ ਸਮਾਨ ਆ ਕਲਾਸੀ ਜੁਐਲਸ ਵਾਲਿਆਂ ਦੇ ਲੈਣਾ ਮੇਕਅਪ ਦਾ।
ਓਏ ਚਾਚੀ, ਮੈਥੋਂ ਤਾਂ ਸੂਟ ਹੀ ਨਹੀਂ ਚੱਕੇ ਜਾਂਦੇ ਹਜੇ, ਆਹ ਤੇਰਾ ਮੇਕਅਪ ਵਾਲਾ ਸਮਾਨ ਅੜਿਆ ਰਹਿ ਗਿਆ।
ਕੋਈ ਨਾ ਕੋਈ ਨਾ, ਆ ਜਾ, ਆਪਾਂ ਦੋ ਮਿੰਟ ਲੱਗਣੇ ਆ ਬਸ, ਆ ਜਾ ਆ ਜਾ ਆ ਜਾ ਆ ਜਾ।
ਕੋਈ ਨਹੀਂ ਚਾਚੀ, ਲੈ ਲੈ ਜਿਹੜਾ ਕੁਛ ਲੈਣਾ ਹੈ। ਆਥਣੇ ਪਵਾਉਂਗਾ ਚਾਚੇ ਤੋਂ ਛਿੱਤਰ।
ਉਹ ਥੋੜਾ ਜਿਹਾ ਸਮਾਨ ਲੈਣਾ ਹੈ, ਚਾਚੇ ਨੂੰ ਦੱਸ ਕਿਉਂ ਦੱਸੇਂਗਾ ਤੂੰ?
ਹਾਏ ਓਏ ਬਈ, ਲੈ ਲੈ ਚਾਚੀ ਜਿਹੜਾ ਕੁਛ ਲੈਣਾ ਹੈ। ਓਹੋ। ਚਾਚੇ ਦਾ ਇਹ ਕਰਾਊਗੀ ਕਰੂੰਦਾ, ਜਿਹੜੇ ਹਿਸਾਬ ਨਾਲ ਸਮਾਨ ਜਾ ਲਈ ਜਾਂਦੀ ਆ। ਕਿਉਂ ਚਾਚੀ, ਮੈਨੂੰ ਤਾਂ ਲੱਗਦਾ ਵੱਡੇ ਬਿੱਲ ਬਣਵਾ ਲਿਆ।
ਨਾ ਪੁੱਤ, ਇੱਥੇ ਤਾਂ ਅੱਧੇ ਰੇਟ ਤੇ ਚੀਜ਼ਾਂ ਮਿਲਦੀਆਂ ਨੇ। ਆ ਦੇਖ, ਸਵਿਸ ਬਿਊਟੀ ਦੀ ਲਿਪਸਟਿਕ ਇੱਕ ਨਾਲ ਇੱਕ ਫ੍ਰੀ, ਪਿਓਰ ਰੂਟ ਦਾ ਲੋਸ਼ਨ ਇੱਕ ਨਾਲ ਇੱਕ ਫ੍ਰੀ ਹੈ, ਇਹ B L C C ਦਾ ਲੋਸ਼ਨ ਹੈ, ਇੱਕ ਨਾਲ ਇੱਕ ਫ੍ਰੀ ਹੈ, ਤੇ ਬਾਕੀ ਵੀ ਸਮਾਨ ਸਾਰਾ ਨਾ ਅੱਧੇ ਰੇਟਾਂ ਤੇ ਮਿਲਦਾ ਹੈ।
ਜੇ ਤੁਸੀਂ ਨੇ ਵੀ ਅੱਧੇ ਰੇਟਾਂ ਤੇ ਸਮਾਨ ਲੈਣਾ ਹੈ, ਦਿੜਬੇ ਆ ਜਾਓ ਕਲਾਸੀ ਜੁਐਲਸ ਵਾਲਿਆਂ ਦੇ, ਸ਼ੇਰ ਪੰਜਾਬ ਮਾਰਕੀਟ। ਸਕਰੀਨ ਤੇ ਨੰਬਰ ਚੱਲੀ ਜਾਂਦਾ, ਜ਼ਿਆਦਾ ਜਾਣਕਾਰੀ ਲਈ ਕਾਲ ਜਾਂ ਮੈਸੇਜ ਕਰ ਸਕਦੇ ਹੋ।